इंट्टीवेन साई थी जट अवतार सिंह ने दसिया रिश्तेदार है लड़का केसर सिंह जिंद उम्र अराउंड तरव साल है मिसिंग है एक काम करता सिक फार्मा का फार्म सी सो इन्हें दस्यािंग है चौबीस जून दो हज़ार चौबीस ਜਦੋਂ ਇਹਦੇ 'ਚ ਤਫਤੀਸ਼ ਕੀਤੀ ਗਈ ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ ਇਸ ਤਫਤੀਸ਼ ਦੇ ਲੜੀ ਵਿੱਚ ਐਸਪੀ ਡੀ ਸਾਹਿਬ ਐਸਪੀ ਸਪੈਸ਼ਲ ਬ੍ਰਾਂਚ ਆਪਣੇ ਡੀਐਸਪੀ ਸਮਾਣਾ ਤੇ ਐਸਐਚਓ ਕਸਿਆਣਾ ਤੇ ਚਾਰ ਚੌਕੀ ਡਕਾਵਾ ਇਹਨਾਂ ਦੀ ਟੀਮ ਬਣਾਈ ਗਈ ਸੀ ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ 'ਚ ਤਫਤੀਸ਼ ਕੀਤੀ ਤਫਤੀਸ਼ 'ਚ ਜਦੋਂ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ ਉਹ ਆਲਰੇਡੀ ਜੇਐਸ ਸੀਗਾ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ 'ਚ ਸੋ ਜਦੋਂ ਉਸ ਕੇਸ 'ਚ ਲੈ ਕੇ ਆਂਦਾ ਉਹਦੀ ਪੁੱਛਗਿੱਛ ਕੀਤੀ ਤੇ ਉਦੋਂ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ ਉਹ ਵਾਲੀ ਵਾਰਦਾਤ ਵੀ ਇੰਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਸੋ ਇਹਦੇ 'ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ ਤਿੰਨ ਬੰਦੇ ਅਰੈਸਟ ਹੋਏ ਐ ਇੱਕ ਤਾਂ ਰਾਹੁਲ ਉਰਫ ਗਰਜਾ ਜਿਹਨੂੰ ਅਸੀਂ ਚੋਰੀ ਦੇ ਕੇਸ ਤੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਠੇਰਾ ਜੋਇਸ ਦਾ ਮਾਮਾ ਲੱਗਦਾ ਹੈ ਰਾਹੁਲ ਦਾ ਤੇ ਨਾਲ ਹੀਰਾ ਲਾਲ ਹੈ ਜਿਹੜਾ ਧੀਰੇ ਦਾ ਬੇਟਾ ਹੈ ਸੋ ਇਹ ਤਿੰਨ ਸੀਗੇ ਵਾਰਦਾਤ ਕਰਨ ਚ ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ ਪਹਿਲਾਂ ਇਹ ਗਏ ਸੀ ਉੱਥੇ ਸੂਟ ਵਗੈਰਾ ਚੋਰੀ ਕਰਨ ਵਾਸਤੇ ਉੱਥੇ ਫਾਰਮ ਤੇ ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ ਪਰ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ ਫੇਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਭਾਖੜਾ ਨਹਿਰ ਦੇ ਵਿੱਚ ਸੋ ਮੋਟਰਸਾਈਕਲ ਹੋਣਾ ਸੀ ਕਵਰ ਕਰ ਲਿਆ ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈਡ ਬੋਡੀ ਰਿਕਵਰ ਕਰਤੀ ਜਾਵੇ ਡੈਡ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈਏ ਬਟ ਇਹਨਾਂ ਦਾ ਜਿਹੜਾ ਇੱਕ ਵਾਲੀਆ ਜੁਰਮ ਹੈ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਬੇਸਿਸ ਤੇ ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਪ੍ਰਮੋਦ ਕੁਮਾਰ ਉਮਰ ਦੀ ਉਮਰ ਅਰਾਊਂਡ 50 ਸਾਲ ਹੈ ਧੀਰਾलाल ਜਿਹੜਾ ਇਹਦਾ ਬੇਟਾ ਹੈ ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਉਸ ਗੱਜਾ ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਉਹਦੀ ਉਮਰ अराउंड 24 ਸਾਲ ਹੈ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਬਾਕੀ ਦੋਵਾਂ ਦਾ ਥਲੀਨ ਹੈ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਨ.ਬੀ.ਐਸ. ਸੋ ਵੈਪਨ ਆਫ ਅਫੈਂਸ ਰਿਕਵਰ ਕਰਨਾ ਬਾਕੀ ਹੈ ਬਾਈਕ ਜਿਵੇਂ ਮੈਂ ਦੱਸਿਆ ਰਿਕਵਰ ਹੋ ਚੁੱਕੀ ਹੈ ਤੇ ਇਹਨਾਂ ਨੂੰ ਅਰੈਸਟ ਕਰ ਲੈ ਗਏ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ ਤੇ ਰਿਪੋਰਟ ਤੋਂ ਰਿਮਾਰਜ ਲੈ ਕੇ ਔਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਉਤਲ। ਸਰ ਇਹਨੇ ਪਹਿਲਾਂ ਵੀ ਕੋਈ ਕਤਲ ਦੇ ਵਿੱਚ ਬਾਰਦਾ ਸੀ ਤੁਸੀਂ। ਨਹੀਂ ਇੰਨਾ ਤੇ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਂਟੀਪੀਐਸ ਤੇ ਨਸ਼ੇੜੀ ਕਿਸਮ ਦਾ ਬੰਦਾ ਹੈ। ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ। ਸਰ ਇਹਨਾਂ ਦਾ ਕਾਰਨ ਕੀ ਹੋਇਆ? ਇਹ ਕਿੰਨੇ ਦਿਨ ਅਸਤਿਤਤ ਹੋਈ? ਰੈਸਟ ਆਜ ਪਈ। ਸਰ ਇਹਨਾਂ ਦਾ ਕਾਰਨ ਮੇਨ ਕੀ ਸੀ? ਕਾਰਨ ਮੇਨ ਕੀ ਸੀ? ਕਾਰਨ ਇਹ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ। ਬਟ ਉਹ ਬੰਦਾ ਉੱਠ ਗਿਆ ਤੇ ਉਹ ਇਹਨਾਂ ਨਾਲ ਬਾਤ ਨਹੀਂ। ਪਿਛਲੇ ਜਿਹੜੇ ਪਲਚੋ ਵੀ ਚੋਰੀ ਦੇ ਅਸਲ ਨਾਲ ਤੋਂ ਇੱਕ ਖੋ ਚੋਰੀ ਦੇ ਇੱਕ ਹੰਡੇ ਦੀ ਸਰ ਇਧਰ ਕਰ ਇਹ 24 ਕੇ ਦੀ ਗੱਲ ਆ ਤਾਂ ਜੀ ਕਿ ਕਿਹੜੇ ਕੇਸ ਚੰਦਰ ਸਿੰਘ ਜੀ ਦਾ ਹੂੰ ਇਹ ਤਿੰਨ ਕੇਸਸ ਇਹਦੇ ਤੇ ਦਰਜ ਨੇ ਜਿਹੜਾ ਅਸੀਂ ਪ੍ਰੋਡਕਸ਼ਨ ਮੋਰਨ ਤੇ ਲੈ ਕੇ ਆਏ ਆ ਹਾਂ ਜੀ ਉਹ ਲੈ ਕੇ ਆਏ ਆ ਛਾੜ ਭਾਜੀ ਭਾਜੀ ਬਸ ਭਾਜੀ ਇਸਰੇ ਡਿਸਾਇਡ ਲੇ ਕੇ ਦਸੂ ਪਾਣੀ ਲੱਗਦੀ ਉਹ ਅੰਦਰ ਵੀ ਤਾਂ ਐ ਕਲੀਨ ਨਹੀਂ ਨਹੀਂ ਇਹ ਉਸ ਤੋਂ ਬਾਅਦ ਅੰਦਰ ਭੇਜਿਆ ਗਿਆ ਇਹਨੂੰ ਪਰਚਾ ਜਿਹੜਾ ਇਹਦਾ 66/24 ਹੈ ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟੀ ਜੀ ਲੈ ਕੇ ਆਏ ਆ ਪਸੀਆਣੇ ਦਾ ਇਹ ਵੀ ਚੋਰੀ ਕਾਲ ਦੀ ਅੰਦਰ ਜਾਂ ਫ੍ਰੈਸ਼ ਨੋਟ ਦਾ ਸੈਕਿੰਡ ਪੈਰੇ ਦੀ 5ਵੀਂ ਲਾਈਨ ਦੇਖੋਗੇ ਨਾ ਉਹਦੇ ਵਿੱਚ ਲਿਖਿਆ 14 14 ਚਾਰ ਚਾਹ ਤਕ ਪੀਸ ਦੌਰਾਨ ਰਾਹੁਲ ਅਤੇ ਜਾਨੂ ਪ੍ਰੋਡਕਸ਼ਨ ਦੁਆਰਾ ਤੇ ਲਿਆਦਾਗੇ 14 14